Sarbjit sangrurvi ਦੀ ਰਚਨਾ। ਸੂਬਿਆ, ਓਏ ਸੂਬਿਆ, ਤੂੰ ਇਹ ਕੀ ਮੰਗ ਕਰਦਾ ਕਿ ਅਸੀਂ ਆਪਣਾ ਧਰਮ ਤਿਆਗ ਦਈਏ? ਜਿਸ ਧਰਮ ਨੇ ਤਿਲਕ ਜੰਜੂ ਦੀ ਰਾਖੀ ਖਾਤਰ, ਜਿਸ ਧਰਮ ਨੇ ਤਿਲਕ ਜੰਜੂ ਦੀ ਰਾਖੀ ਖਾਤਰ ਤੇਗ ਬਹਾਦਰ ਬਾਬੇ ਬਲੀਦਾਨ ਦਿੱਤਾ, ਤੇਗ ਬਹਾਦਰ ਬਾਬੇ ਬਲੀਦਾਨ ਦਿੱਤਾ, ਤੂੰ ਉਸ ਧਰਮ ਨੂੰ ਤਿਆਗਣ ਦੀ ਗੱਲ ਕਰਦਾ ਹੈ? ਜਿਸ ਸੇਵਾ ਸਿਮਰਨ ਪਰ ਉਪਕਾਰ ਕੀਤਾ, ਜਿਸ ਸੇਵਾ ਸਿਮਰਨ ਪਰ ਉਪਕਾਰ ਕੀਤਾ, ਤੁਸਾਂ ਤੁਸਾਂ ਜਬਰੀ ਮੁਸਲਮ ਬਣਾਉਣ ਲਈ ਹਿੰਦੁਸਤਾਨ।